ਰੌਲਾ ਪਾ ਲਿਆ ਤੁਸੀਂ ਤੇ।
ਕੋਈ ਬਜਟ ਪਾਸ ਨਹੀਂ। ਵੋਟਿੰਗ ਕਰਾਓ, ਵੋਟਿੰਗ ਕਰਾਓ, ਬਜਟ ਦਾ ਵੋਟਿੰਗ ਕਰਾਓ।
ਆਪਾਂ ਬਜਟ ਪਾਸ ਨਹੀਂ
ਬਜਟ ਬੋਲ ਦੇਣਾ, ਇੱਥੇ ਵੋਟਿੰਗ ਕਰਾ ਲਓ। ਵੋਟਿੰਗ ਨਹੀਂ ਬੋਲਣ ਦੀ ਲੋੜ ਨਹੀਂ, ਵੋਟਿੰਗ ਕਰਾਓ, ਵੋਟਿੰਗ ਕਰਾਓ, ਵੋਟਿੰਗ ਕਰਾਓ।
ਜੋ ਮੀਡੀਆ ਵਾਲੇ ਨੇ, ਅਗਰ ਇਹਨਾਂ ਦਾ ਆਪਣੀ ਫੋਟੋਗ੍ਰਾਫੀ ਦਾ ਕੰਮ ਹੋ ਗਿਆ ਹੋਏ, ਤੇ ਬੇਨਤੀ ਹੈ ਕਿ ਸਾਨੂੰ ਮੀਟਿੰਗ ਦਾ ਆਗਾਜ਼ ਕਰ ਲੈਣ ਦਿਓ ਤੇ ਤੁਸੀਂ ਆਪਣੀ ਜੇ ਫੋਟੋਗ੍ਰਾਫੀ ਤੁਸੀਂ ਪਲੀਜ਼, ਤੁਹਾਡਾ ਜੇ ਕੰਮ ਹੋ ਗਿਆ
ਮੀਡੀਆ ਬਾਹਰ ਨਹੀਂ ਜਾਏਗਾ। ਮੀਡੀਆ ਬਾਹਰ ਨਹੀਂ ਜਾਏਗਾ। ਪੰਜਵਾਂ ਸਤੰਭ ਹੋਣ ਕਾਰਨ ਮੀਡੀਆ ਬਾਹਰ ਨਹੀਂ ਜਾਏਗਾ। 27 ਤਰੀਕ ਵਾਲੀ ਧੱਕੇਸ਼ਾਹੀ ਫਿਰ ਨਹੀਂ ਕੀਤੀ ਜਾਏਗੀ।
ਮੀਟਿੰਗ ਚੱਲੇਗੀ, ਹਰ ਇੱਕ ਨੂੰ ਮੌਕਾ ਦਿੱਤਾ ਜਾਏਗਾ। ਪਲੀਜ਼ ਬੈਠ ਜਾਓ, ਬੈਠ ਜਾਓ। ਦੇਖੋ, ਜੇ ਕਾਰਵਾਈ ਸ਼ੁਰੂ ਹੀ ਨਹੀਂ ਹੋਣ ਦਿਓਗੇ ਤਾਂ ਸਾਨੂੰ ਲਾਅ ਡਿਸਿਪਲਿਨ ਨਾਲ ਐਕਸ਼ਨ ਲੈਣਾ ਪਏਗਾ।
ਮੀਡੀਆ ਵਾਲੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ।
ਸਾਰੇ ਪ੍ਰੈਸ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਵੀ ਬਾਹਰ ਨਹੀਂ ਜਾਊਗਾ।
ਮਾਈਕ ਤੇ ਚਾਲੂ ਕਰਾਓ, ਮਾਈਕ ਵੀ ਬੰਦ ਕਰਾਤਾ, ਹਲੇ ਤਾਂ ਮੀਟਿੰਗ ਨਹੀਂ ਸ਼ੁਰੂ ਹੋਈ, ਮਾਈਕ ਬੰਦ ਕਰਾਤਾ ਜੇ।
ਆਹ ਦੇਖੋ, ਇਹਨਾਂ ਨੇ ਮਾਈਕ ਬੰਦ ਕਰਤੇ ਆ। ਲੋਕਤੰਤਰ ਦੀ
ਮਾਈਕ ਚਾਲੂ ਕਰਾ ਦਿਓ। ਆ ਮਾਈਕ ਬੰਦ ਹੋ ਗਏ ਜੇ, ਮਾਈਕ ਬੰਦ ਵੀ ਹੋ ਗਏ।
ਮੀਡੀਆ ਬਾਹਰ ਨਹੀਂ ਜਾਣਾ ਚਾਹੀਦਾ। 27 ਇੱਕ ਨੂੰ ਇਹਨਾਂ ਨੇ ਮੀਡੀਆ
ਆ ਮਾਈਕ ਚਾਲੂ ਕਰਾਓ, ਮਾਈਕ ਚਾਲੂ ਕਰਾਓ।
ਬਹੁਤ ਹੰਗਾਮਾ ਹੋਇਆ ਬਜਟ ਦੌਰਾਨ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਹੰਗਾਮਾ ਮੈਨੂੰ ਤਾਂ ਜੋ ਵੇਖਣ ਨੂੰ ਆ ਰਿਹਾ ਜੀ, ਗੱਲ ਤੇ ਸੁਣੋ, ਬਜਟ ਪਾਸ ਉਹਨਾਂ ਨੇ ਕੀਤਾ ਵਾ, ਕਿਹੜਾ ਹਲਕੇ ਦਾ, ਕਿਹੜਾ ਇਹਨਾਂ ਨੇ ਇੱਕ ਇੱਕ ਹਲਕੇ ਦਾ ਬਜਟ ਕਰਤਾ, ਇੱਕ ਇੱਕ ਵਾਰਡ ਦਾ ਬਜਟ ਹੁੰਦਾ। ਪੂਰੇ ਸ਼ਹਿਰ ਦੇ ਹਾਲਾਤ ਇੰਨੇ ਖਰਾਬ ਦੇ ਕਹਿਣ ਦੀ ਗੱਲ ਨਹੀਂ ਆ। ਜੇ ਆਮ ਆਦਮੀ ਪਾਰਟੀ ਨੂੰ ਸ਼ਹਿਰ ਵਾਸੀਆਂ ਨੇ ਮੌਕਾ ਦਿੱਤਾ ਵਾ, ਜੇ ਇਹਨਾਂ ਨੇ ਧੱਕੇ ਨਾਲ ਮੇਅਰ ਬਣਾਇਆ ਤੇ ਭੈਂ ਕੰਮ ਤੇ ਕਰ ਦੋ। ਇਹ ਬਹੁਤ ਗਲਤ ਹੋਇਆ ਜੀ ਜੋ ਵੀ ਹੋ ਰਿਹਾ।
ਹਾਂਜੀ, ਕਿਹੜੀ ਵਾਰਡ ਤੋਂ ਜੀ?
ਮੈਂ ਵਾਰਡ ਨੰਬਰ 65 ਤੋਂ ਆ, ਨੀਰਜ ਚੌਧਰੀ। ਮੇਰੇ ਫਾਦਰ ਇਨ ਲਾਅ ਪਿਛਲੇ 35 ਸਾਲ ਤੋਂ ਜਨਤਾ ਦੀ ਸੇਵਾ ਕਰ ਰਹੇ ਨੇ ਔਰ ਕਰਦੇ ਰਵਾਂਗੇ, ਕਿਉਂਕਿ ਅਸੀਂ ਇਮਾਨਦਾਰ ਨੇਤਾ ਨੇ, ਸਾਨੂੰ ਜਨਤਾ ਨੇ ਚੁਣਿਆ, ਆਪਾਂ ਜਨਤਾ ਦੇ ਨੁਮਾਇੰਦੇ ਹਾਂ। ਇਹਨਾਂ ਨੇ ਸਾਡੇ ਘਰ ਪਹਿਲੇ ਕਾਲਸ ਕੀਤੀਆਂ ਕਿ ਤੁਸੀਂ ਮੀਟਿੰਗ ਅਟੈਂਡ ਨਹੀਂ ਕਰਨ ਜਾਣਾ। ਉਸ ਤੋਂ ਬਾਅਦ ਇਹਨਾਂ ਨੂੰ ਸਾਡਾ ਹਾਵ ਭਾਵ ਠੀਕ ਨਹੀਂ ਲੱਗਿਆ। ਇਹਨਾਂ ਨੇ ਕੱਲ੍ਹ ਕਾਉਂਸਲਰ ਦੇ ਘਰ 16-16 ਬੰਦਿਆਂ ਦੀਆਂ ਟੀਮਾਂ ਭੇਜੀਆਂ ਪੁਲਿਸ ਦੀਆਂ। ਪੁਲਿਸ ਨੇ ਮੇਰੇ ਘਰ ਰੇਡ ਕੀਤੀ। ਉਹਨਾਂ ਨੇ ਕਿਹਾ ਕਿ ਚੌਧਰੀ ਨੂੰ ਤੇ ਉਹਦੇ ਮੁੰਡੇ ਨੂੰ ਜੇ ਤੁਸੀਂ ਪੇਸ਼ ਨਾ ਕਰਾਇਆ, ਅਸੀਂ ਤੁਹਾਡੇ ਘਰ ਬਾਰ-ਬਾਰ ਆਵਾਂਗੇ, ਹਜ਼ਾਰ ਵਾਰ ਆਵਾਂਗੇ। ਮੈਂ ਆਪਣੀ ਵਾਰਡ ਵਿੱਚ ਮੈਸੇਜ ਪਾਇਆ, ਆਪਣੇ ਸਾਰੇ ਕਾਂਗਰਸ ਸਾਥੀਆਂ ਨੂੰ ਕਾਲ ਕੀਤੀ। ਇੱਕ ਕਾਲ ਦੇ ਉੱਤੇ ਉਹ ਆਪਣੀ ਮੀਟਿੰਗ ਛੱਡ ਕੇ ਮੇਰੇ ਨਾਲ ਪੁਲਿਸ ਸਟੇਸ਼ਨ ਆਏ, ਪੁਲਿਸ ਪ੍ਰਸ਼ਾਸਨ ਦੀ ਹਾਏ ਹਾਏ ਕੀਤੀ ਤੇ ਮੇਰੇ ਸਹੁਰੇ ਨੂੰ ਤੇ ਮੇਰੇ ਪਤੀ ਨੂੰ ਘਰ ਜਾਣ ਦੀ ਇਜਾਜ਼ਤ ਮਿਲੀ। ਇਹ ਧੋਖਾ ਤਦ ਕਰਨਾ ਚਾਹੁੰਦੇ ਸੀ ਕਿ ਅੱਜ ਇਹਨਾਂ ਦਾ ਬਜਟ ਤੇ ਏਜੰਡਾ ਪਾਸ ਨਾ ਹੋ ਸਕੇ।
ਬਹੁਤ ਹੰਗਾਮਾ ਹੋਇਆ।
ਹੰਗਾਮਾ ਜੀ, ਇਹ ਸਿਰਫ ਮੀਡੀਆ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਦੂਸਰੀ ਗੱਲ ਵੀ ਇਹ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ, ਅੰਮ੍ਰਿਤਸਰ ਦੇ ਲੋਕਾਂ ਦੀ। ਜੇ ਹਾਊਸ ਬੈਠਾ, ਅੰਮ੍ਰਿਤਸਰ ਦੇ ਲੋਕਾਂ ਦੀ ਭਲਾਈ ਲਈ ਬਜਟ ਪੇਸ਼ ਹੋ ਰਿਹਾ, ਇਹ ਜਾਣਬੁੱਝ ਕੇ ਰੌਲਾ ਪਾ ਕੇ ਉਹ 'ਚ ਖੱਲਲ ਪਾ ਰਿਹਾ ਤਾਂ ਕਿ ਲੋਕਾਂ ਦਾ ਭਲਾ ਨਾ ਹੋ ਸਕੇ। ਪਰ ਸਾਰੇ ਹੀ ਬਹੁਮਤ ਦੇ ਨਾਲ ਸਾਰੇ ਮਤੇ ਪਾਸ ਹੋ ਗਏ ਆ ਤੇ ਲੋਕਾਂ ਦੀ ਭਲਾਈ ਦਾ ਕੰਮ ਕੱਲ੍ਹ ਤੋਂ ਹੀ ਸ਼ੁਰੂ ਹੋ ਰਿਹਾ। ਬਹੁਤ ਧੰਨਵਾਦ।
ਭਾਜੀ, ਅੱਜ ਦੇ ਬਜਟ 'ਤੇ ਬਹੁਤ ਹੰਗਾਮਾ ਸੀ, ਕੀ ਕਹਿਣਾ ਚਾਹੋਗੇ?
ਜੀ, ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹਾਂਗਾ ਕਿ ਅੱਗੇ ਜਿਹੜੀ ਕਾਰਪੋਰੇਸ਼ਨ ਹੈ, 3 ਸਾਲ ਬਾਅਦ ਬਣੀ ਹੈ ਤੇ ਜਿਹੜੇ ਵਿਕਾਸ ਦੇ ਕੰਮ ਨੇ ਉਹ ਬਹੁਤ ਪਿੱਛੇ ਪੈ ਚੁੱਕੇ ਨੇ। ਅੱਜ ਦੇ ਬਜਟ ਦੇ ਵਿੱਚ ਹੰਗਾਮੇਦਾਰ ਮੀਟਿੰਗ ਜਿਹੜੀ ਹੋਈ ਆ, ਇੰਨਾ ਹੰਗਾਮਾ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਇਹਦੇ ਵਿੱਚ ਲੋਕਾਂ ਦੇ ਜਿਹੜੇ ਵਿਕਾਸ ਦੇ ਕੰਮ ਨੇ, ਲੋਕਾਂ ਦੇ ਹੱਕ ਮਾਰੇ ਗਏ ਨੇ। ਇਹ ਜਿਹੜੀ ਹੰਗਾਮਾ ਹੋਇਆ ਵਾ, ਇਹ ਲੋਕਾਂ ਦੇ ਵਿਕਾਸ ਦੇ ਕੰਮਾਂ ਨੂੰ ਰੋਕਿਆ ਗਿਆ। ਆਉਣ ਵਾਲੇ ਸਮੇਂ 'ਚ ਜਿਹੜੇ ਵਿਕਾਸ ਦੇ ਕੰਮ ਨਾ ਹੋ ਸਕਣ, ਉਹਦੇ ਵਿੱਚ ਰੁਕਾਵਟ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸਰ, ਇਸ ਤਰ੍ਹਾਂ ਹੀ ਰਿਹਾ, ਕੀ ਲੱਗਦਾ ਅੰਮ੍ਰਿਤਸਰ ਹੋਰ ਡਾਊਨਫਾਲ ਜਾਂਦਾ ਹੋਇਆ ਨਜ਼ਰ ਆਏਗਾ?
ਜੀ ਬਿਲਕੁਲ ਨਜ਼ਰ ਆ ਰਿਹਾ ਤੁਹਾਨੂੰ। ਵੇਖੋ ਤੁਸੀਂ, ਜਿਹੜੇ ਵਿਰੋਧੀ ਪਾਰਟੀਆਂ ਦੇ ਜਿਹੜੇ ਸਾਡੇ ਮੈਂਬਰ ਨੇ, ਕੌਂਸਲਰ ਸਾਹਿਬਾਨ, ਉਹਨਾਂ ਨੇ ਬਜਟ ਨੂੰ ਸੁਣਿਆ ਵੀ ਨਹੀਂ ਤੇ ਪਾਸ ਵੀ ਆਪਣਾ ਮਤਲਬ ਵਿਰੋਧ ਜਤਾਉਂਦੇ, ਜੇ ਉਹ 'ਚ ਕੋਈ ਕਮੀ ਸੀ ਉਹਦੀ ਅਮੈਂਡਮੈਂਟ ਕਰਦੇ। ਇਹਨਾਂ ਨੇ ਸਿੱਧੇ ਤੌਰ ਦੇ ਉੱਪਰ ਜਿਹੜੇ ਲੋਕਾਂ ਦੇ ਵਿਕਾਸ ਕੰਮਾਂ ਦੇ ਉੱਪਰ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ ਹੈ।
ਕਾਂਗਰਸ ਕਹਿੰਦੀ ਨਾ ਕੋਈ ਨੰਬਰ ਹੀ ਪੂਰੇ ਨਹੀਂ ਹੈਗੇ, ਮੇਅਰ ਕਿਸ ਤਰ੍ਹਾਂ ਚੋਣ ਕਰਵਾ ਸਕਦਾ ਜੀ?
ਵੇਖੋ, ਮੇਅਰ ਤੇ ਬਣਿਆ ਹੋਇਆ ਇਹਨਾਂ ਇਹ ਹਾਈ ਕੋਰਟ 'ਚ ਗਏ ਨੇ, ਹਾਈ ਕੋਰਟ 'ਚ ਗਏ ਨੇ, ਹਾਈ ਕੋਰਟ ਦੇ ਵਿੱਚ ਜਿਹੜਾ ਇਹਨਾਂ ਨੂੰ ਹਾਈ ਕੋਰਟ ਨੇ ਥੋੜ੍ਹਾ ਇਹਨਾਂ ਕਿਹਾ ਵਾ ਕਿ ਉੱਥੇ ਮੇਅਰ ਸਾਹਿਬ ਆਪਣੇ ਬਹਿ ਨਹੀਂ ਸਕਦੇ।
ਲੇਕਿਨ ਕਹਿੰਦੇ ਨੰਬਰ ਨਹੀਂ ਹੈਗੇ ਉਹਨਾਂ।
ਜਿਸ ਦਿਨ ਕੋਰਟ ਦੇ ਆਰਡਰ ਆ ਜਾਣਗੇ, ਉਸ ਤੋਂ ਬਾਅਦ ਗੱਲ ਕਰਨ।
ਅੱਜ ਦਾ ਬਜਟ ਹੈ ਕੀ ਸੀ? ਕਿੰਨਾ ਬਜਟ ਪਾਸ ਹੋਇਆ?
ਅੱਜ ਦਾ ਬਜਟ 459 ਕਰੋੜ ਰੁਪਏ ਦਾ ਪਾਸ ਹੋਇਆ ਸੀ, ਜਿਹੜੀ ਪ੍ਰੋਸੀਡਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੰਦ ਹੋ ਗਈ।
ਬਜਟ 'ਚ ਬਹੁਤ ਹੰਗਾਮਾ ਹੋਇਆ, ਕੀ ਕਹਿਣਾ ਚਾਹੋਗੇ? ਕਿੰਨੀ ਨੰਬਰ ਵਾਰਡ ਤੋਂ ਤੁਸੀਂ?
ਭਾਜੀ, ਵਾਰਡ ਨੰਬਰ 63 ਤੇ 67 ਦਾ ਸੇਵਾਦਾਰ। ਮੇਰੇ ਮਦਰ ਡਿਪਟੀ ਮੇਅਰ ਅਨੀਤਾ ਰਾਣੀ ਤੇ ਊਸ਼ਾ ਰਾਣੀ 63 ਨੰਬਰ ਵਾਰਡ ਤੋਂ। ਅੱਜ ਹਾਊਸ ਦੀ ਪਹਿਲੀ ਮੀਟਿੰਗ ਸੀ, ਉਹਦੇ 'ਚ ਚਲੋ ਪਹਿਲਾਂ ਹੀ ਹੰਗਾਮਾ ਹੋਣ ਗਿਆ। ਚਲੋ ਜੀ, ਇਹ ਕਹਿ ਰਹੇ ਆ ਕਿ ਪੋਤੀ ਭਾਟੀਆ ਜੀ ਮੇਅਰ ਸਾਹਿਬ ਹਲੇ ਨਹੀਂ ਕਲੀਅਰ ਹੋਏ, ਇਹ ਡਿਸੀਜਨ ਕੋਰਟ ਨੇ ਲੈਣਾ, ਨਾ ਕਿ ਇਹਨਾਂ ਨੇ ਲੈਣਾ ਵਾ। ਤੇ ਅਸੀਂ ਇੱਕੋ ਗੱਲ ਕਹਿੰਦੇ ਆ ਕਿ ਜੋ ਬੀਜੇਪੀ ਵਾਲੇ ਪਾਣੀ ਦੀ ਗੱਲ ਕਰ ਰਹੇ, ਇਹ ਆਮ ਆਦਮੀ ਪਾਰਟੀ ਦੇ ਟਾਈਮ ਤੋਂ ਨਹੀਂ, ਪਾਣੀ ਪਹਿਲਾਂ ਦੀ ਪ੍ਰੋਬਲਮ ਆ। ਅੱਜ ਜੇ ਹਾਊਸ ਦੀ ਮੀਟਿੰਗ 'ਚ ਕੋਈ ਬਜਟ ਪਾਸ ਹੁੰਦਾ ਤੇ ਸ਼ਹਿਰ ਦੇ ਸਹੀ ਕੰਮਾਂ ਸਹੀ ਹੋਣਾ ਸੀ। ਤਾਂ ਕਰਕੇ ਇੱਕ ਬੇਨਤੀ ਕੀਤੀ ਹੈ, ਜਿੰਨੀ ਦੇਰ ਹੈਗਾ ਵਾ ਉਹਨਾਂ ਨੂੰ ਕੰਮ ਤੇ ਕਰਨ ਦਿਓ, ਰੌਲਾ ਪਾ ਕੇ ਕੰਮ ਥੋੜ੍ਹਾ ਹੋਏ ਨੇ ਇਲਾਕੇ ਦੇ, ਸ਼ਹਿਰ ਦੇ। ਠੀਕ ਹੈ ਜੀ, ਧੰਨਵਾਦ ਜੀ ਸਾਰੇ ਭਰਾਵਾਂ ਦਾ।
ਅੱਜ ਸਾਡਾ ਜਿਹੜਾ ਹਾਊਸ ਦਾ ਬਣਿਆ, ਉਹਦਾ ਜਿਹੜਾ ਪਹਿਲਾ ਬਜਟ ਸੀਗਾ, ਸੋ ਅੱਜ ਬਹੁ ਗਿਣਤੀ ਦੇ ਨਾਲ ਜਿਹੜੇ ਹੈਗਾ ਇਹ ਬਜਟ ਨੂੰ ਔਰ ਜਿਹੜੇ ਅੱਜ ਮਤੇ ਸੀਗੇ ਉਹ ਪਾਸ ਕੀਤੇ ਗਏ ਨੇ।
ਔਰ ਅੱਜ ਮਨ ਸੀਗਾ ਕਿ ਇਹਨਾਂ ਦੇ ਵੀ ਵਿਚਾਰ ਜਿਹੜੇ ਸੁਣੇ ਜਾਣ, ਲੇਕਿਨ ਇਹਨਾਂ ਰੋਲੇ ਰੱਪੇ ਦੇ ਵਿੱਚ ਜਿਹੜਾ ਹੈਗਾ ਆਪਣਾ ਟਾਈਮ ਖਰਾਬ ਕੀਤਾ ਔਰ ਇੱਕ ਚਾਹੁੰਦੇ ਸੀ ਕਿ ਸ਼ਹਿਰ ਦਾ ਵਿਕਾਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏ, ਲੇਕਿਨ ਬਹੁ ਗਿਣਤੀ ਦੇ ਵਿੱਚ ਜਿਹੜੇ ਕੌਂਸਲਰ ਨੇ ਹੱਥ ਖੜੇ ਕਰਕੇ ਜਿਹੜਾ ਬਜਟ ਨੂੰ ਔਰ ਮੱਤਿਆਂ ਨੂੰ ਪਾਸ ਕੀਤਾ, ਜਿਹੜੇ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨੇ, ਤਾਂ ਕਿ ਤੇਜ਼ੀ ਦੇ ਨਾਲ ਉਹ ਹੋ ਸਕਣ।
ਕਿੰਨਾ ਵਾਧਾ ਕੀਤਾ ਗਿਆ ਬਜਟ ਦੇ ਵਿੱਚ ਜੀ?
ਬਜਟ ਦੇ ਵਿੱਚ ਤਕਰੀਬਨ 10-12% ਦਾ ਵਾਧਾ ਕੀਤਾ ਗਿਆ ਜੀ।
ਬਦਲਾਅ ਆਵੇਗਾ ਜੀ?
101% ਜੀ, ਤੁਹਾਨੂੰ ਅਗਲੇ 4-6 ਮਹੀਨੇ ਦੇ ਵਿੱਚ ਸ਼ਹਿਰ ਦੇ ਵਿੱਚ ਬਦਲਾਅ ਨਜ਼ਰ ਆਏਗਾ। ਮੈਂ ਗਰੰਟੀ ਨਾਲ ਤੁਹਾਨੂੰ ਜਿਹੜੀ ਇਹ ਬਾਈਟ ਦੇ ਰਿਹਾ ਔਰ 6 ਮਹੀਨੇ ਬਾਅਦ ਆਪਾਂ ਫੇਰ ਕਰਾਂਗੇ।
ਇੱਕ ਪਾਸੇ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਵਿਰੋਧ ਕਰਦੇ ਪਏ ਆ ਜੀ?
ਦੇਖੋ, ਵਿਰੋਧੀ ਵੀ ਸਾਡੇ ਕੌਂਸਲਰ ਨੇ, ਉਹ ਗੁੰਮਰਾਹ ਹੋਏ ਨੇ। ਉਹਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ, ਭਾਈ ਛੱਡੋ, ਬਹੁਤ ਹੋ ਗਿਆ, ਬਹੁਤ ਡਰਾਮੇ ਹੋ ਗਏ ਨੇ। ਤੁਹਾਨੂੰ 2-2 ਮਹੀਨੇ ਹੋ ਗਏ ਨੇ ਬਗੈਰ ਕਾਰਪੋਰੇਸ਼ਨ ਤੋਂ ਕੋਈ ਕੰਮ ਕਰਵਾਇਆ। ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਹੈ ਆਪਣੇ ਕੰਮ ਕਰਵਾਉਣ ਲਈ, ਤੁਹਾਨੂੰ ਇਸ ਲਈ ਨਹੀਂ ਭੇਜਿਆ ਕਿ ਸਾਨੂੰ ਸੀਟ ਮਿਲ ਜੇ, ਸੀਟ ਮਿਲ ਜੇ, ਸੀਟ ਮਿਲ ਜੇ। ਸੋ ਜੇ ਤੁਸੀਂ ਸੰਵਿਧਾਨਕ ਤੌਰ ਤੇ ਹਾਈ ਕੋਰਟ ਦੇ ਵਿੱਚ ਗਏ ਹੋ, ਤੁਹਾਡਾ ਰਾਈਟ ਹੈ ਔਰ ਇਹ ਜੋ ਹਾਈ ਕੋਰਟ ਕਰੇਗਾ ਉਸ ਚੀਜ਼ ਨੂੰ ਵੇਟ ਕਰੋ। ਓਨੀ ਦੇਰ ਤੱਕ ਜਿਹੜਾ ਸ਼ਹਿਰ ਦੇ ਵਿਕਾਸ ਲਈ, ਜਿਹੜੀ ਡਿਵੈਲਪਮੈਂਟ ਲਈ ਇੱਕ ਦੂਜੇ ਨਾਲ ਸਹਿਯੋਗ ਕਰਕੇ ਚੱਲੋ।
ਪਰ ਸਰ, ਜਿਸ ਤਰੀਕੇ ਨਾਲ ਅੱਜ ਇੱਥੇ ਹੰਗਾਮਾ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਕਾਗਜ਼ ਪਾੜੇ ਗਏ ਸਰ?
ਦੇਖੋ, ਇਹ ਤਾਂ ਜਿਹੜੀ ਹੈਗੀਆਂ ਨੇ ਸਿਰਫ ਇਸ ਚੀਜ਼ ਨੂੰ ਰੋਕਿਆ ਗਿਆ ਕਿ ਹਾਊਸ ਦੀ ਜਿਹੜੀ ਕਾਰਵਾਈ ਨੂੰ ਰੋਕਿਆ ਜਾਏ ਤਾਂ ਕਿ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨਾ ਹੋਣ, ਲੇਕਿਨ ਬਹੁ ਗਿਣਤੀ ਦੇ ਵਿੱਚ ਲੋਕਾਂ ਹੱਥ ਖੜੇ ਕਰਕੇ ਸਾਡੇ ਕੌਂਸਲਰਾਂ ਨੇ ਜਿਹੜਾ ਹੈਗਾ ਬਜਟ ਨੂੰ ਔਰ ਮੱਤਿਆਂ ਨੂੰ ਪਾਸ ਕਰ ਦਿੱਤਾ।
ਉਹ ਇੱਕ ਗੱਲ ਕਹਿ ਰਹੇ ਕਿ VOTING ਕਰਾਈ ਜਾਵੇ, VOTING ਕਰਾਈ ਜਾਵੇ, ਉਹ ਇਹ ਗੱਲ ਕਹਿ ਰਹੇ ਬਾਰ-ਬਾਰ।
ਜਿਹੜੀ VOTING ਕਰਵਾਈ ਗਈ ਹੈ, VOTING ਦੇ ਵਿੱਚ ਤੇ ਹੱਥ ਖੜੇ ਕਰਕੇ ਜਿਹੜਾ ਹਮੇਸ਼ਾ ਹੀ ਜਿਹੜਾ ਜਿਸ ਤਰ੍ਹਾਂ ਹੋਇਆ ਉਸ ਤਰ੍ਹਾਂ ਹੀ ਹੈ। ਜੇ VOTING ਵੀ ਕਰਾਣੀ ਹੈ ਤੇ ਕਮ ਸੇ ਕਮ ਬੈਠ ਕੇ ਇਹਨਾਂ ਨੂੰ ਚਾਹੀਦਾ ਸੀ ਆਰਾਮ ਨਾਲ, ਹਲੀਮੀ ਨਾਲ। ਅਸੀਂ ਤੇ ਕਹਿੰਦੇ ਆ ਕਿ ਜਿਹੜੇ ਤੁਹਾਡੇ ਸਵਾਲ ਨੇ, ਸਾਡੇ ਨਾਲ ਸਵਾਲ ਕਰੋ, ਅਸੀਂ ਜਵਾਬ ਦਿੰਦੇ ਆ ਤਾਂ ਕਿ ਸ਼ਹਿਰ ਦੀ ਚੰਗੀ ਤਰ੍ਹਾਂ ਡਿਵੈਲਪਮੈਂਟ ਹੋ ਸਕੇ।
ਤੇ ਅੱਜ ਦੇ ਇਸ ਪੂਰੇ ਵਿਰੋਧ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਦੇਖੋ, ਇਹ ਹਾਊਸ ਦੇ ਵਿੱਚ ਵੀ, ਕਾਰਪੋਰੇਸ਼ਨ 'ਚ ਵੀ ਹੈ, ਅਸੈਂਬਲੀਆਂ 'ਚ ਵੀ ਵਿਰੋਧੀ ਧਿਰ ਇਹੋ ਜਿਹੇ ਕੰਮ ਕਰ ਰਹੀ ਹੈ, ਲੇਕਿਨ ਅਸੀਂ ਸ਼ਹਿਰ ਦਾ ਵਿਕਾਸ ਕਰਨਾ, ਸ਼ਹਿਰ ਦਾ ਕੰਮ ਕਰਨਾ ਹੈ, ਅਸੀਂ ਸਾਰੇ ਜਿਹੜੇ ਨੇ ਕੰਮ ਕਰਨਾ।
ਕਿੰਨੇ ਦਾ ਬਜਟ ਪਾਸ ਕੀਤਾ ਗਿਆ?
ਤਕਰੀਬਨ 450 ਕਰੋੜ।
ਤੇ ਇਹਦੇ ਚ ਕੀ
ਕੀ ਕੰਮ ਹੋਣਗੇ ਜੀ, ਕਿਸ ਤਰ੍ਹਾਂ ਵਿਕਾਸ ਹੋਣਗੇ?
ਦੇਖੋ, ਇਹਦੇ ਵਿੱਚ ਤਾਂ ਅਸੀਂ ਜਿਹੜਾ ਸਭ ਤੋਂ ਜ਼ਿਆਦਾ ਸ਼ਹਿਰ ਦੇ ਵਿੱਚ ਜਿਹੜੀ ਪ੍ਰੋਬਲਮ ਸੀਗੀ, ਇੱਕ ਤਾਂ ਸੀ ਕੂੜੇ ਦੀ, ਇਹ ਬਹੁਤ ਵੱਡੀ ਸਾਡੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਪ੍ਰੋਬਲਮ ਆ ਰਹੀ ਸੀ, ਉਹਦਾ ਵੀ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਇਹ ਮਤਾ ਪਾਇਆ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਜਿਹੜੀ ਹੈਗੀ ਹੈ ਬਿਲਕੁਲ ਅਸੀਂ ਕੂੜੇ ਦੀ ਨਵੀਂ ਕੰਪਨੀ ਲਿਆ ਰਹੇ ਹਾਂ, ਜਿਹੜੀ ਸ਼ਹਿਰ ਦੇ ਵਿੱਚੋਂ ਡੰਪ ਨੂੰ ਵੀ ਔਰ ਕੂੜੇ ਨੂੰ ਵੀ ਖਤਮ ਕਰੇਗੀ। ਔਰ ਜਿੱਥੇ ਸਾਡੇ ਸੀਵਰੇਜ ਦੀ ਪ੍ਰੋਬਲਮ ਹੈ, ਉਹਦੇ ਲਈ ਵੀ ਅਸੀਂ ਬੰਦੇ ਵਧਾ ਰਹੇ ਹਾਂ ਔਰ ਇਸ ਤਰ੍ਹਾਂ ਸਾਰੇ ਛੋਟੇ-ਮੋਟੇ ਕੰਮ ਜਿੰਨੇ ਵੀ ਨੇ ਉਹ ਕਰ ਰਹੇ ਹਾਂ। ਉਹਦੇ ਨਾਲ ਵੀ ਵੱਡੇ ਵੀ ਜਿਹੜੇ ਹੈਗੇ ਨੇ, ਆਲਰੇਡੀ ਜਿਹੜੇ ਸਾਡੇ ਟੈਂਡਰ ਲੱਗ ਵੀ ਚੁੱਕੇ ਨੇ, ਉਹ ਸ਼ਹਿਰ ਦੀ ਜਿਹੜੀ ਹੈ ਆਲ ਓਵਰ ਡਿਵੈਲਪਮੈਂਟ ਹੋਏਗੀ।
ਭਾਟੀ ਸਾਹਿਬ, ਇੱਕ ਦੇ ਵਿੱਚ ਇੱਕ ਭਰਾੜੀਵਾਲ ਦੀ ਜ਼ਮੀਨ ਨੂੰ ਲੈ ਕੇ ਮਤਾ ਲਿਆਣਾ ਗਿਆ ਸੀ, ਉਹ ਵੀ ਪਾਸ ਕਰਤਾ ਗਿਆ ਜੀ, ਜਿਹੜੀ ਜ਼ਮੀਨ ਨਗਰ ਨਿਗਮ ਦੀ ਹੈ ਤੇ ਕੁਝ ਲੋਕਾਂ ਦਾ ਉਹਦੇ ਤੇ ਕਬਜ਼ਾ
ਬਿਲਕੁਲ ਜੀ, ਮੈਂ ਪਹਿਲਾਂ ਵੀ ਕਿਹਾ ਸੀਗਾ, ਕੋਈ ਵੀ ਕਾਰਪੋਰੇਸ਼ਨ ਦੀ 1 ਇੰਚ ਵੀ ਜ਼ਮੀਨ ਜਿਹੜੀ ਅਸੀਂ ਕਿਸੇ ਕੋਲ ਨਹੀਂ ਰਹਿਣ ਦਿਆਂਗੇ, ਉਹ ਖਾਲੀ ਕਰਵਾ ਕੇ ਕਬਜ਼ਾ ਲਵਾਂਗੇ। ਜੇ ਕਿਸੇ ਨੇ ਨਜਾਇਜ਼ ਕੀਤਾ ਤਾਂ ਉਹਦੇ ਉੱਤੇ ਪਰਚੇ ਵੀ ਦਿਆਂਗੇ।
ਇਹ ਮਤਾ ਪਾਸ ਕਰਤਾ ਜੀ ਅੱਜ ਉਹਦਾ?
ਬਿਲਕੁਲ ਜੀ, ਇਹਦੇ ਉੱਤੇ ਸਹੀ ਲੱਗੇ ਆ।
ਅੱਛਾ ਸਰ, ਜਿਹੜਾ ਅੱਜ ਵਿਰੋਧੀ ਧਿਰ ਕਹਿੰਦੇ ਜੀ ਬਜਟ ਪਾਸ ਹੋਇਆ ਨਹੀਂ, ਉਹਦੇ ਬਾਰੇ ਵਿਰੋਧੀ ਧਿਰ ਕਹਿ ਰਹੀ ਹੈ ਕਿ ਬਜਟ ਪਾਸ ਹੋਇਆ ਹੀ ਨਹੀਂ ਪਹਿਲੇ।
ਬਜਟ ਸੁਣਾਇਆ ਹੀ ਨਹੀਂ ਗਿਆ।
ਦੇਖੋ, ਜਿਹੜਾ ਵਿਰੋਧੀ ਧਿਰ ਦਾ ਇਹਨਾਂ ਦਾ ਗੱਲ ਇਹ ਕਿ ਇੱਕ ਅਸੀਂ ਆਰਾਮ ਨਾਲ ਬਹਿ ਕੇ ਇਹਨਾਂ ਨੂੰ ਕਿਹਾ ਤੁਸੀਂ ਸੁਣੋ ਆਪਣੇ ਸਾਡੇ ਸਵਾਲ ਜਿਹੜੇ ਨੇ ਜਵਾਬ ਨੇ, ਉਸ ਆਪਣੇ ਸਵਾਲ ਦੱਸੋ, ਆਪਣੇ ਜਵਾਬ।
ਪਰ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਦਾ ਉਹਨਾਂ ਨੇ ਅੱਜ ਬਿਹੇਵੀਅਰ ਸੀਗਾ, ਉਹ ਲੱਗਦਾ ਹੀ ਨਹੀਂ ਸੀਗਾ ਕਿ ਇਹ ਸ਼ਹਿਰ ਦਾ ਡਿਵੈਲਪਮੈਂਟ ਕਰਵਾਉਣ ਆਏ ਨੇ। ਉਹ ਲੱਗਦਾ ਹੀ ਇਹ ਸੀ ਕਿ ਸ਼ਹਿਰ ਦੀ ਡਿਵੈਲਪਮੈਂਟ ਨੂੰ ਰੋਕਣ ਲਈ ਆਏ ਨੇ।
ਜੀ।
ਮਤਲਬ ਪਹਿਲਾਂ ਏਜੰਡਾ ਤੈਅ ਸੀ ਇਹਨਾਂ ਦਾ।
ਡੈਫੀਨੇਟਲੀ ਕੱਲ੍ਹ ਇਹਨਾਂ ਮੀਟਿੰਗ ਕਰਕੇ ਤੇ ਇਹੋ ਹੀ ਕੀਤਾ ਜੀ। ਇਹ ਮੇਅਰ ਮੰਨਣ ਨਾਲ ਇਹ ਕੋਈ ਲਾਰਡ ਨੇ? ਜਦੋਂ ਹਾਈ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈ, ਇਹਨਾਂ ਕੋਈ ਸੰਵਿਧਾਨਿਕ ਜਿਹੜੀ ਇਹ ਗੱਲ ਨਹੀਂ ਕੀਤੀ। ਸੰਵਿਧਾਨ ਇਹ ਕਹਿੰਦਾ ਕਿ ਮੇਅਰ ਬਣਿਆ ਦਾ, ਮੇਅਰ ਬੈਠਾ ਦਾ, ਤੁਸੀਂ ਆਪਣੇ ਜਿਹੜੇ ਸਵਾਲ ਕਰੋ, ਆਪਣੇ ਜਿਹੜੀ ਪ੍ਰੋਬਲਮ ਨੇ ਮੇਅਰ ਨੂੰ ਦੱਸੋ। ਮੈਨੂੰ ਦੱਸੋ ਤੁਸੀਂ, ਇਹ ਜਿਹੜਾ ਮੀਡੀਆ ਹੈ, ਸੰਵਿਧਾਨਕ ਹੱਕ ਹੈਗਾ ਇਹਨਾਂ ਨੂੰ ਇਹ ਗੱਲ ਕਰਨ ਦਾ? ਸੋ ਧੰਨਵਾਦ।
ਪਰ ਜਿਸ ਤਰੀਕੇ ਨਾਲ ਕਾਗਜ਼ ਪਾੜੇ ਗਏ, ਪੂਰੇ ਬਜਟ ਦੇ ਕਾਪੀਆਂ ਪਾੜੀਆਂ ਗਈਆਂ, ਇਹਨੂੰ ਤੁਸੀਂ, ਕਿਉਂਕਿ ਤੁਸੀਂ ਵੀ ਇੱਕ
ਇਹ ਸੰਵਿਧਾਨ ਦੀ ਇਹਨਾਂ ਨਾਲ ਉਲੰਘਣਾ ਕੀਤੀ ਹੈ। ਇਹਨਾਂ ਉਲੰਘਣਾ ਕੀਤੀ ਹੈ ਜੀ।
ਉਹ ਚਾਹ ਚੂ ਪੀਏ।